ਕਹਿੰਦੇ ਨੇ ਸੁਪਨੇ ਦੇਖਣ ਦੀ ਹਿੰਮਤ ਹੋਣੀ ਚਾਹੀਦੀ ਹੈ, ਉਹਨਾਂ ਸੁਪਨਿਆਂ ਨੂੰ ਸਾਕਾਰ ਹੁੰਦੇ ਟਾਈਮ ਨਹੀਂ ਲੱਗਦਾ। Hoshiarpur ਦੇ ਟੈਕਨੋ ਵਰਲਡ IT centre ਦੇ ਵਿਦਿਆਰਥੀਆਂ ਨੇ ਜੋ ਸੁਪਨਾ ਦੇਖਿਆ, ਉਸ ਨੂੰ ਪੂਰਾ ਵੀ ਕੀਤਾ। ਵਿਦਿਆਰਥੀਆਂ ਨੇ ਕਬਾੜ ਦੇ ਸਮਾਨ ਤੋਂ CNC cutting machine ਤਿਆਰ ਕਰਕੇ Hoshiarpur ਦਾ ਨਾਮ ਰੌਸ਼ਨ ਕੀਤਾ ਹੈ। ਵਿਦਿਆਰਥੀਆਂ ਨੇ 3 ਮਹੀਨੇ ਦੀ ਮਿਹਨਤ ਤੋਂ ਬਾਅਦ ਇਹ ਮਸ਼ੀਨ ਤਿਆਰ ਕੀਤੀ ਹੈ। ਇਹ ਮਸ਼ੀਨ ਲੋਹੇ ਦੀ ਵਸਤੂ ਅਤੇ ਡਿਜ਼ਾਈਨ ਦੀ ਕਟਿੰਗ ਕਰ ਸਕਦੀ ਹੈ।
ਇਹ CNC machine ਹੈ ਜੀ, CNC milling cutting machine ਇਹਨੂੰ ਬੋਲਦੇ ਆਪਾਂ। ਇਹ 3D ਵਿੱਚ XYZ ਦੇ ਉੱਤੇ ਚੱਲਦੀ, G codes ਉੱਤੇ ਚੱਲਦੀ ਹੈ, ਠੀਕ ਹੈ ਜੀ। ਤੇ ਇਹ ਬੇਸਿਕਲੀ ਇਹਦੀ ਜੋ ਕਾਸਟ ਹੈਗੀ ਆ, ਉਹ ਮੈਕਸਿਮਮ ਤੋਂ ਮੈਕਸਿਮਮ ਸਾਨੂੰ 30,000 ਰੁਪਏ ਪੈਂਦੀ ਹੈ ਪੂਰੀ। ਔਰ ਇਹਦੀ ਜੇ ਕਟਿੰਗ ਕਾਸਟ ਦੇਖੀਏ, ਜੇ ਮੇਨਟੇਨੈਂਸ ਦੇਖੀਏ, ਤੇ ਇਹ ਰਿਪੇਅਰੇਬਲ ਆ। ਜਦੋਂ ਮਰਜ਼ੀ ਤੁਸੀਂ ਇਹਨੂੰ ਅਗਰ ਜੇ ਕੋਈ ਵੀ ਇਹਦੇ ਵਿੱਚ ਕੋਈ ਵੀ ਖਰਾਬੀ ਆਉਂਦੀ ਹੈ ਤਾਂ ਤੁਸੀਂ ਈਜ਼ੀਲੀ ਇਹਨੂੰ ਰਿਪੇਅਰ ਕਰ ਸਕਦੇ ਆ। ਅਸੀਂ ਜਿੰਨਾ ਵੀ ਇਹਦੇ ਵਿੱਚ ਮਟੀਰੀਅਲ ਜੋ ਵੀ ਅਸੀਂ ਸਮਾਨ ਇਹਦਾ ਲਿਆ ਆ, ਇਹ ਸਾਰਾ ਰਾਅ ਮਟੀਰੀਅਲਸ ਰੀਯੂਜ਼ ਕੀਤਾ ਆਪਾਂ, ਠੀਕ ਹੈ ਜੀ। ਉਸ ਤੋਂ ਬਾਅਦ ਇਹ ਸਾਰਾ ਰੀਸਾਈਕਲ ਪਾਰਟਸ ਜਿਹੜੇ ਸੀਗੇ, ਜਿਹੜੇ ਖਰਾਬ ਹੋ ਚੁੱਕੇ ਪਾਰਟਸ ਸੀਗੇ, ਉਹਨਾਂ ਚੋਂ ਹੀ ਸਮਾਨ ਅਸੀਂ ਕੱਢ ਕੇ ਇਹਨੂੰ ਪੂਰੀ ਮੇਨਟੇਨ ਕਰਕੇ ਪ੍ਰੋਪਰ ਤਰੀਕੇ ਨਾਲ ਇਹਨੂੰ ਡਿਵੈਲਪ ਕੀਤਾ ਹੈ, ਠੀਕ ਹੈ ਜੀ। ਇਹ XYZ ਦੇ ਉੱਤੇ 2 ਫੁੱਟ ਬਾਏ 2 ਫੁੱਟ ਦੀ ਜੌਬ ਲਾਉਂਦੀ ਹੈ, ਜਿਹਦੇ ਵਿੱਚ ਕਿ 2 ਫੁੱਟ ਬਾਏ 2 ਫੁੱਟ ਦੀ ਡਿਜ਼ਾਈਨਿੰਗ ਕਰ ਦੇਗੀ। ਕੁਝ ਵੀ ਤੁਸੀਂ ਕਟਿੰਗ ਕਰਵਾਉਣਾ ਚਾਹੁੰਦੇ ਹੋ, ਚਾਹੇ ਉਹ ਟੈਕਸਟ ਹੋ ਸਕਦਾ ਹੈ ਜਾਂ ਫਿਰ ਉਹ ਤੁਹਾਡੀ ਕੋਈ ਵੀ ਡਿਜ਼ਾਈਨ ਹੋ ਸਕਦਾ ਹੈ ਜਾਂ ਕੋਈ ਮੂਰਤੀ ਹੋ ਸਕਦੀ ਹੈ, ਕੁਝ ਵੀ ਤੁਸੀਂ ਉਹਨੂੰ ਡਿਜ਼ਾਈਨ ਕਰਵਾਉਣਾ ਚਾਹੁੰਦੇ ਆ, ਉਹ ਐਜ਼ it is ਜੋ ਵੀ ਕੰਪਿਊਟਰ ਦੇ ਅੰਦਰ ਬਣਾਓਗੇ, ਉਹ ਐਜ਼ it is ਇਹਦੇ ਵਿੱਚ ਤੁਸੀਂ ਉਹਨੂੰ ਪ੍ਰਿੰਟ ਕਰਵਾ ਸਕਦੇ ਹੋ।
ਵਿਦਿਆਰਥੀਆਂ ਨੇ ਇਹ ਮਸ਼ੀਨ 30,000 ਦੀ ਲਾਗਤ ਨਾਲ ਤਿਆਰ ਕੀਤੀ ਹੈ। ਇਸ ਮਸ਼ੀਨ ਲਈ ਪੁਰਜ਼ੇ ਕਈ ਥਾਵਾਂ ਤੋਂ ਇਕੱਠੇ ਕਰਕੇ ਇਸ ਨੂੰ ਤਿਆਰ ਕੀਤਾ ਹੈ। ਵਿਦਿਆਰਥੀਆਂ ਦਾ ਕਹਿਣਾ ਹੈ ਕਿ ਇਸ ਤਰ੍ਹਾਂ ਦੀ ਤਕਨੀਕ ਵਾਲੀਆਂ ਮਸ਼ੀਨਾਂ ਵਿਦੇਸ਼ ਤੋਂ ਮੰਗਵਾਈਆਂ ਜਾਂਦੀਆਂ ਨੇ, ਇਹਨਾਂ ਦੀ ਕੀਮਤ ਵੀ ਲੱਖਾਂ ਵਿੱਚ ਹੁੰਦੀ ਹੈ।
ਤੁਸੀਂ ਚਾਹੇ ਫੋਟੋ ਸਕੈਨ ਕਰ ਲਓ, ਚਾਹੇ ਤੁਸੀਂ ਕੋਈ ਟੈਕਸਟ ਸਕੈਨ ਕਰ ਲਓ, ਜਾਂ ਤੁਸੀਂ ਕੋਈ ਵੀ ਆਬਜੈਕਟ ਮਤਲਬ ਤੁਸੀਂ ਕੰਪਿਊਟਰ ਦੇ ਅੰਦਰ ਬਣਾ ਲਓ, ਉਹ ਆਬਜੈਕਟ ਨੂੰ ਐਜ਼ it is ਇਹ ਪਾਰਟ ਬਣਾ ਕੇ ਤੁਹਾਨੂੰ ਦੇ ਦੇਗੀ। ਲੋਹੇ ਤੇ ਵੀ ਕਟਿੰਗ ਕਰ ਦੇਗੀ, ਲੱਕੜ ਤੇ ਵੀ ਕਰ ਦੇਗੀ, ਔਰ ਜਿਹੜਾ ਵੀ ਹਾਰਡ ਮਟੀਰੀਅਲਸ ਜਿੰਨੇ ਵੀ ਆਪਾਂ ਯੂਜ਼ ਕਰਦੇ, ਕਿਉਂਕਿ ਇਹਦੀ 8000 ਤੋਂ ਉੱਪਰ RPM ਜਿਹੜੀ ਇਹਦੀ ਡਰਿਲ ਮਸ਼ੀਨ ਦੀ ਪਾਵਰ ਹੈਗੀ ਆ, ਜਿਹਦੇ ਨਾਲ ਕੀ ਹੈ ਕਿ ਤੁਸੀਂ ਲੋਹਾ, ਲੱਕੜ ਔਰ ਕੋਈ ਵੀ ਸੋਲਿਡ, ਚਾਹੇ ਐਲੂਮੀਨੀਅਮ ਕਿ ਕੋਈ ਵੀ ਅਸੀਂ ਉਹਦੇ ਉੱਤੇ ਪ੍ਰਿੰਟਿੰਗ ਕਰਵਾ ਸਕਦੇ। ਮਤਲਬ ਮਿਹਨਤ ਦੇ ਨਾਲ ਆਪਾਂ ਇਹ ਪੂਰੀ ਪ੍ਰੋਪਰ ਤਰੀਕੇ ਦੇ ਨਾਲ ਇਹਨੂੰ ਪੂਰਾ ਗਾਈਡੈਂਸ ਦੇ ਨਾਲ ਬਣਾਇਆ ਗਿਆ, ਔਰ ਇਹਨੂੰ ਘੱਟੋ ਘੱਟ ਵੀ ਸਾਢੇ 3 ਮਹੀਨੇ ਸਾਨੂੰ ਲੱਗ ਗਏ ਇਹਨੂੰ ਪੂਰੀ ਤਰ੍ਹਾਂ ਰੈਡੀ ਕਰਦੇ ਨੂੰ, ਵੈਲਡਿੰਗ ਔਰ ਨਾਲ ਦੀ ਨਾਲ ਆਪਾਂ ਇਹਦੀਆਂ ਜਿੰਨੀਆਂ ਵੀ ਰੋਡ ਸੀਗੀਆਂ, ਰਾਅ ਮਟੀਰੀਅਲਸ ਕੁਝ ਦਿੱਲੀ ਤੋਂ ਲੈ ਕੇ ਆਂਦਾ, ਕੁਝ ਆਪਾਂ ਲੁਧਿਆਣੇ ਤੋਂ ਕ੍ਰੀਏਟ ਕੀਤਾ, ਇਕੱਠਾ ਕੀਤਾ, ਔਰ ਕੁਝ Hoshiarpur ਤੋਂ ਵੀ ਆਪਾਂ ਲਿਆ।
ਇਹਨਾਂ ਵਿਦਿਆਰਥੀਆਂ ਨੇ ਮਿਹਨਤ ਦੇ ਨਾਲ ਮਸ਼ੀਨ ਤਾਂ ਤਿਆਰ ਕਰ ਲਈ ਹੈ, ਪਰ ਹੁਣ ਅੱਗੇ ਵਧਣ ਲਈ ਸਰਕਾਰ ਤੋਂ ਮਦਦ ਦੀ ਅਪੀਲ ਕੀਤੀ ਹੈ। ਵਿਦਿਆਰਥੀਆਂ ਦਾ ਕਹਿਣਾ ਹੈ ਕਿ ਜੇਕਰ ਸਰਕਾਰ ਉਹਨਾਂ ਨੂੰ ਇਸ ਪ੍ਰੋਜੈਕਟ ਲਈ ਸਹਿਯੋਗ ਕਰੇ ਤਾਂ ਉਹ ਇਸ ਤੋਂ ਵੀ ਵੱਡੀ ਮਸ਼ੀਨ ਬਣਾ ਕੇ ਜ਼ਿਲ੍ਹੇ ਦਾ ਨਾਮ ਰੌਸ਼ਨ ਕਰਨਗੇ। Hoshiarpur ਤੋਂ ਸੁਨੀਲ ਲਾਖਾ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ Canada, New Zealand, Australia, US, UK ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਮਸ਼ਹੂਰ ਕਾਲਜਾਂ ਔਰ ਯੂਨੀਵਰਸਿਟੀਆਂ ਵਿੱਚ ਸਹੀ ਕੋਰਸ ਵਿੱਚ ਟਾਈਮ ਸਿਰ ਆਪਣਾ ਦਾਖਲਾ ਕਰਵਾ ਕੇ ਆਪਣਾ ਦਾਖਲਾ ਸਿਕਿਉਰ ਕਰੋ। ਕੈਨੇਡਾ ਵਿੱਚ ਸਪੈਸੀਫਿਕਲੀ ਮਈ ਔਰ ਸਪਟੈਂਬਰ 2019 ਸੈਸ਼ਨ ਦੇ ਦਾਖਲੇ ਖੁੱਲ ਚੁੱਕੇ ਹਨ। ਇਹਨਾਂ ਵਿੱਚ ਦਾਖਲਾ ਕਰਵਾ ਕੇ ਆਪਣਾ ਕੈਨੇਡਾ ਜਾਣ ਦਾ ਸੁਪਨਾ ਤੁਸੀਂ ਪੂਰਾ ਕਰ ਸਕਦੇ ਹੋ।